ਇੰਨੇ ਸਾਡਾ ਮਕਦਮਾ ਨੰਬਰ 314 ਅੱਗੇ ਆ ਰਹੀ 16 ਬਾਰੰਤ ਸੈਕਸ਼ਨ 302 ਦੇ ਤਹਿਤ ਹੋ ਸਕਦਾ ਹੈ। ਉਸ ਤੋਂ ਬਾਅਦ ਇਹ ਮਿਲਿਆ ਇੱਕ ਦਸਮੀ ਦਾ ਐਂਗਲ ਜਿਹੜਾ ਲਖਮਨ ਦਾਸ ਸਰਜੀ ਦੇ ਜਗ੍ਹਾ ਦਾ ਤੱਕ ਦੇ ਹੋ। ਉਹਦੇ ਸੰਬੰਧ ਵਿੱਚ ਕੋਈ ਚੰਦਨ ਤਵਾਰ ਕੋਲ ਹੈ ਅਡੀ ਪੁਲਿਸ ਕੋਸ਼ਿਸ਼ ਹੋਇਆ ਹੈ ਉਹ ਐਕਸ਼ਨ ਲਿਫਟ ਕੀਤਾ। ਇਹ

16 ਬਾਰੇ ਤੇ ਇੰਟਰਸੈਕਸ਼ਨ 302 ਤੋਂ ਚੂਹ ਸਕਦੇ 148 ਉਨਜਾਇਸ ਆਪੀਸੀ ਦੇ ਅਟੈਕਾ ਜਿਹੜਾ ਗ੍ਰਿਫੀ ਜਿੱਥੇ ਲਖਮਨ ਦਾਸ ਸਬਜੀ ਦੇ ਗਰੇ ਦਾ ਕਤਲ ਹੋਇਆ ਸੀ ਤੇ ਉਹਨਾਂ ਦੇ ਦੋ ਬੇਟੇ 잡ੀ ਹੋਏ ਉਹਦੇ ਸੰਬੰਧ ਚ ਇੱਕ ਦੋਸ਼ੀ ਚੰਦਨ ਕੁਮਾਰ ਪਹਿਲਾਂ ਹੀ ਸਾਡੀ ਪੁਲਿਸ ਕਸਦੀ ਚ ਹੋ ਗਿਆ ਸੀ ਉਹ ਅਜੇ ਕਲ ਕਪੀਸ਼ਨ ਕਸਦੀ ਚ ਹੈ ਇਹਦੇ ਜਿਹੜਾ ਰੁਮੇਤ ਜਦੋਂ ਮੇਨ ਪ੍ਰਾਈਮਰੀ ਮਕੱਲਵੇ ਦਾ ਇਹਦੇ ਵੱਖ-ਵੱਖ ਟਿਕਾਣਿਆਂ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵੀ ਸ਼ਾਪੇ ਮਰੀ ਜਿੱਤੀ ਜਿਹਦੇ ਪ੍ਰੋਪਰ ਦਵਾਈ ਦੇ ਤਹਿ ਦੇ ਮੁੜਕੇ ਨੇ ਕੱਲ ਸ਼ਾਮੀ ਸਾਡੀ ਜਿਹੜੀ ਅਲੱਗ ਕਮਿਊਨਿਸਟ ਦੀ ਕੋਟਾ ਉੱਤੇ ਸੈਂਡਰ ਕੀਤਾ ਸੈਂਡਰ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਥੋੜੀ ਆਪਾਂ ਪੁੱਛਗਿੱਛ ਕੀਤੀ ਆ ਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਬਿਸਤਲਾ ਉਹ ਇਹਨਾਂ ਨੇ ਕਬਲ ਕਰ ਰਾਇਆ ਤੇ ਅੱਗੇ ਫਰਦਰ ਜਿਹੜੀ ਪੁਤੀਸ਼ੇ ਦੀ ਜਰੀ ਹੈ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਕਦਮਾ ਅੰਦਰਜੇ ਹੈ ਉਹ ਇੱਕਦਰਜੀ ਮੁਕਦਮਾ ਦਰਜ ਹੈ ਬਟ ਬਾਕੀ ਅਜੇ ਅਹੀਂ ਲਗ ਲਗ ਥਾਣੇ ਕੋਲ ਮਿਲਦਾ ਕਿਉਂਕਿ ਸੁਲਤਾਨਪੁਰ ਏਰੀਆ ਜਿੱਦਾ ਘਰ ਹੈ ਜਿੱਥੋਂ ਇਹਦਾ ਉਹ ਪਣਾ ਉਹ ਤੋਂ ਵੀ ਪਤਾ ਕਰਵਾ ਰਹੇ ਪਤਾ ਲੱਗ ਗਿਆ ਇਸ ਕੇਸੇ ਕਿੰਨੇ ਲੋਕ ਹੋ ਗਏ ਬਾਈ ਨੇਮ ਤੇ 6 ਦਰਜਾ ਜੀ ਬਾਕੀ ਕੁਛ ਹਨ ਪਛਤੇ ਵੀ ਆ ਇਹ ਥੋੜਾ ਪਾਰਟ ਆਫ ਇਨਵੈਸਟੀਗੇਸ਼ਨ ਆ ਇਹ ਮੈਂ ਨਾਮ ਨਹੀਂ ਦੱਸ ਸਕਦਾ ਇਹਦਾ ਕੀ ਰੋਲ ਸੀ ਗੱਲ ਜਿਹੜਾ ਪੜਿਆ ਉਹ ਜਿਹੜਾ ਮੇਨ ਇਸ਼ੂ ਹੈਗਾ ਜਿਹਦਾ ਕਲੇਸ਼ ਸੀਗਾ ਉਹਦੇ ਨਾਲ ਚੰਨ ਲਾਲ ਬਿਨਾਂ ਲੜਾਈ ਜਿਹੜਾ ਜ਼ਰਾ ਰੁਮਝ ਜਾਊਗਾ ਈਗਾ ਇਹੀ ਮੁੰਡੇ ਇਕੱਠੇ ਕਰਕੇ ਲੈ ਗਿਆ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਇਹ ਫਾਇਰ ਵੀ ਇਹਨੇ ਹਾਂਜੀ ਇੱਕ ਪਿਸਤੌਲ ਲਾਇਸੈਂਸੀ ਹੈ ਕਰਾਂ ਮੈਜੀ ਗੈਰੂਨੀਆਂ ਲੀਗਲ ਪੇਪਰ ਨੇ ਪਿਸਤੌਲ ਇਹਨੇ ਕਿੱਥੋਂ ਲਿਆ ਹੀ ਇਹਦਾ ਯੂਪੀ ਤੋਂ ਲਿਆ ਕੇ ਆਂਦਾ ਜੀ ਇਹਦੇ ਪਿਸਤੌਲ ਪਿਸਤੌਲ ਦੇ ਵਿੱਚ ਕੋਈ ਜਿੰਦਾ ਨਾ ਹੋਵੇ ਫਰਾਫੀ ਦੋ ਬ੍ਰਾਹਮ ਦਾ ਜਿੰਦਾ ਬਾਕੀ ਤਿੰਨੇ ਚਲਾਏ ਹੋਏ ਜਿਨ੍ਹਾਂ ਦੇ ਖੂਲ ਦੇ ਇਹ ਰੰਜਨ ਸਿੰਘ ਸਾਹਿਬ ਤੋਂ ਮੈਜੀ ਵੀ ਕਰਾਉਣੇ ਆ ਤੇ ਮੁੰਡੇ ਜੀ ਕਪੀਸ਼ ਕੀ ਸਾਹਮਣੇ ਆ ਜੱਤੀ ਰੰਜਨ ਸਾਹਿਬ ਉਹਨਾਂ ਦੀ ਚੰਨ ਲਾਲ ਦੀ ਤੇ ਇਹਨਾਂ ਦੀ ਆਪੋ ਸੇ ਜੱਤੀ ਰੰਜੇ ਸਾਹਿਬ ਕੋਈ ਗੱਡੀ ਰੋਂ ਖੜੀ ਜਾਂਦੀ ਆ ਨਾ ਤੇ ਕਿ ਜਿੱਥੇ ਉਹਦੀ ਸਬਜੀ ਵਾਲੀ ਜਿਹੜੀ ਲੱਗਦੀ ਆ ਉਦੋਂ ਇੱਕ ਦੂਜੇ ਤੋਂ ਤੁਮ ਮੈਂ ਮੈਂ ਫੇਰ ਇੱਕ ਦੂਜੇ ਦਾ ਬਸੰ ਰੈਕੀ ਕਰਨ ਵਾਲੇ ਦੇ ਵਿੱਚ ਕੁਝ ਹੋਰ ਵੀ ਸਾਹਮਣੇ ਆਏ ਸੀ ਨਾ ਉਹਨਾਂ ਬਾਰੇ ਕੁਝ ਹੋ ਰਿਹਾ ਸਰ ਕੁਝ ਹੋ ਰਿਹਾ ਜੀ ਜਿਹੜਾ ਜਿਹਦਾ ਜੋ ਜੋ ਰੋਲ ਹੈ ਨਹੀਂ ਉਹਦੇ ਮੁਤਾਬਕ ਉਹਦੀ ਰੈਕਟ ਹੋਊਗੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜਿਹੜੇ ਪਿਛਲੇ ਕਤਲ ਹੋਏ ਉਹਨਾਂ ਵਿੱਚ ਕੀ ਕੀ ਸਾਹਮਣੇ ਇਸ ਤੋਂ ਪਹਿਲਾਂ ਜਿਹੜੇ ਜਨਰੇਸ਼ਨ ਉਹਨਾਂ ਤੇ ਜਿਹੜੇ ਜਿਹੜੇ ਕਤਲਾਂ ਦੇ ਵਿੱਚ ਜਿਹੜੇ ਜਿਹੜੇ ਅਕਿਊਜ਼ ਹੈ ਜੀ ਇਹ ਕਦਾਂ ਛੱਡ ਕੇ ਬਾਕੀ ਸਾਰਿਆਂ ਦੀ ਅरेस्ट ਹੋਈ ਐ ਜਿਹੜੇ ਕੋਈ ਰਹਿੰਦੇ ਆ ਉਹ ਵੀ ਜਲਦੀ ਫੜੇ ਜਾਣਗੇ ਉਹਨਾਂ ਬਾਰੇ ਜਿਹਨੇ ਸਾਡਾ ਮਕਦਮਾ ਨੰਬਰ 314 ਅੱਜ ਆ ਰਹੀ 16 ਬਾਰੰਦ ਤੇ ਸੈਕਸ਼ਨ 302 ਦੇ ਤਹਿਤ ਹੋ ਸਕਦਾ ਹੈ ਫਿਕਸਰਾਂ ਤੋਂ ਆਈਮੇਜ ਆਈ ਪੀਸ ਵਿੱਚ ਸਾਜ ਐਮ ਕਰਾਇਆ ਜਿਹ ਵਿੱਚ ਲਖਮਨ ਦਾਸ ਸਟਰੀ ਦੇ ਜ਼ਾਇਦਾ ਤੱਕ ਦੇ ਹੋ उदयसिंह जी के कुछ जी चंदन कुमार पुणे खटी पुलिस पुलिस बी के हो गया ही वो ऐसा नहीं था इधर इधर रूमिर ज़्यादा मेन पाइंट में भी उधर ही मतलब इधर वाक्वा के टकाने आए उधर इस अड्डी पुलिस पार्टी वाले मलबे मलबे शायरों बोले कि आप हमारी किसी हम इधर इधर कातावली ਏ ਦੋਸ਼ੀ ਜਿਹੜਾ ਨਾ ਫੜਿਆ ਗਿਆ ਵਾ ਤੇ ਕਿੰਨ ਹਾਲਾਤਾਂ ਦੇ ਜੇੜਾ ਪੈ ਗਿਆ ਜਿਹੜਾ ਸਾਡਾ ਮਕਦਮਾ ਨੰਬਰ 314 ਦਰਜ ਹੋਇਆ ਹੀ 16/12/23 ਅੰਡਰ ਸੈਕਸ਼ਨ 302 307 148 49 ਆਈਪੀਸੀ ਦੇ ਤਹਿਤ थाना ਜਿਹੜਾ ਗੁਰੂ ਦੇ ਵਿੱਚ ਲਖਪਨ ਦਾਸ ਸਬਜੀ ਦੇ ਦਾ ਕਤਲ ਹੋਇਆ ਸੀ ਤੇ ਉਹਨਾਂ ਦੇ ਦੋ ਬੇਟੇ ਜੱਟੇ ਹੋਏ ਉਹਦੇ ਸੰਬੰਧ ਚ ਇੱਕ ਦੋਸ਼ੀ ਚੰਦਨ ਕੁਮਾਰ ਪਹਿਲਾਂ ਹੀ ਸਾਡੀ ਪੁਲਿਸ ਕਸਟਡੀ ਚ ਹੋ ਗਿਆ ਸੀ ਉਹ ਐਕਨਫੀਸ਼ਨ ਕਸਟਡੀ ਚ ਹੈ ਇਹਦੇ ਜਿਹੜਾ ਉਮੀਦ ਜਾਂਦਾ ਮੇਨ ਪ੍ਰਾਈਮ ਅਗਿਲਰੀ ਮਗਲਮੇ ਦਾ ਇਹਦੇ ਵੱਖ-ਵੱਖ ਟਿਕਾਣਿਆਂ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ ਜਿਹਦੇ ਪ੍ਰੋਪਰ ਦਬਾਵੇ ਤਹਿਤ ਦੇ ਮੁਲਗੇ ਨੇ ਕੱਲ ਸ਼ਾਮੀ ਸਾਡੀ ਜਿਹੜੀ ਅਲੱਗ ਕਮਿਸ਼ਨਰ ਦੀ ਕੋਟਾ ਉੱਤੇ ਸੈਂਡਰ ਕੀਤਾ ਸੈਂਡਰ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਥੋੜੀ ਆਪਾਂ ਕਸ਼ਿਸ਼ ਕੀਤੀ ਆ ਤੇ ਜਿਹੜਾ ਵਾਰਦਾਤ ਵਿੱਚ ਵਰਤਿਆ ਬਿਸਤਰਾ ਉਹ ਨੰਨੇ ਨੂੰ ਕਬੂਲ ਕਰਾਇਆ ਤੇ ਅੱਗੇ ਫਰਦਰ ਜਿਹੜੀ ਪੁਤੀਸ਼ੇ ਦੀ ਜਰੀਏ ਇਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਕਦਮਾ ਅੰਦਰਜਿਆ ਗਏ। ਉਹ ਇੱਕ ਦਰਜ ਮਕਦਮਾ ਦਰਜਿਆ ਬਟ ਬਾਕੀ ਅਜੇ ਨਹੀਂ ਲੱਗਿਆ ਕੋਈ ਥਾਣੇ ਕੋਲ ਵੀ ਇਹਦਾ ਕਿਉਂਕਿ ਸੁਲਤਾਨਪੁਰ ਦੇਰੀਆ ਜਿਹਦਾ ਘਰ ਹੈ ਜਿੱਥੋਂ ਇਹਦਾ ਉਹ ਪਾਲਾ ਉਤੋਂ ਵੀ ਹੀ ਪਤਾ ਕਰਵਾ ਰਹੇ ਪਤਾ ਲੱਗੂ। ਇਸ ਕੇਸ ਵਿੱਚ ਕਿੰਨੇ ਲੋਕ ਹੋ ਗਏ ਜੰਨੇ। ਬਾਈ ਨੇਮ ਤੇ 6 ਦਰਜਿਆ ਜੀ। ਬਾਕੀ ਕੁਛ ਹਨ ਬਛਦੇ ਵੀ ਆ। ਇਹ ਥੋੜਾ ਪਾਰਟ ਆਫ ਇਨਵੈਸਟੀਗੇਸ਼ਨ ਆ। ਇਹ ਮੈਂ ਨਾਮ ਨਹੀਂ ਦੱਸ ਸਕਦਾ। ਇਹਦਾ ਕੀ ਰੋਲ ਸੀ ਗੱਲ ਜਿਹੜਾ ਪੜਿਆ ਨੂੰ? ਜਿਹੜਾ ਮੇਨ ਇਸ਼ੂ ਹੈਗਾ ਜਿਹਦਾ ਕਲੇਸ਼ ਸੀਗਾ ਉਹਦੇ ਨਾਲ ਚੰਨ ਲਾਲ ਬਿਨਾਂ ਲੜਾਈ ਜਿਹੜਾ ਜ਼ਰਾ ਰੁਮਿ ਚਾਲੂਦਾ ਈਗਾ ਇਹੀ ਮੁੰਡੇ ਇਕੱਠੇ ਕਰਕੇ ਲੈ ਗਿਆ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਇਹ ਫਾਇਰ ਵੀ ਇਹਨੇ ਹਾਂਜੀ ਇੱਕ ਪਿਸਤੌਲ ਲਾਇਸੈਂਸੀ ਹੈ ਕਰਨ ਮੈਜੀ ਗੈਰੂਨੀਆ ਲੀਕੇ ਪੇਪਰ ਨੇ ਪਿਸਤੌਲ ਇਹਨੇ ਕਿੱਥੋਂ ਲਿਆ ਹੀ ਇਹਦਾ ਯੂਪੀ ਤੋਂ ਲਿਆ ਕੇ ਆਂਦਾ ਜੀ ਇਹਦੇ ਪਿਸਤੌਲ ਪਿਸਤੌਲ ਦੇ ਵਿੱਚ ਕੋਈ ਜਿੰਦਾ ਨਾ ਹੋਵੇ ਫਰਾਫੀ ਦੋ ਬ੍ਰਾਹਮਣ ਦਾ ਜਿੰਦਾ ਬਾਕੀ ਤਿੰਨੇ ਚਲਾਏ ਹੋਏ ਜਿਨ੍ਹਾਂ ਦੇ ਖੂਲ ਦੇ ਇਹ ਰੰਜਨ ਸਿੰਘ ਦਾ ਟੈਪ ਤੋਂ ਮੈਜੀ ਵੀ ਕਰਾਉਨੇ ਆ ਤੇ ਮੁੰਡੇ ਜੀ ਕ੍ਰਿਸ਼ਕੀ ਸਾਹਮਣੇ ਆ ਜੀ ਜਤੀ ਰੰਜਨ ਸਿੰਘ ਸਾਹਿਬ ਉਹਨਾਂ ਦੀ ਚੰਨ ਲਾਲ ਦੀ ਤੇ ਇਹਨਾਂ ਦੀ ਆਪੋ ਸੂਝ ਜਤੀ ਰੰਜੇ ਸਾ ਗੱਡੀ ਜਿਹੜੀੋਂ ਕੱਢ ਜਾਂਦੀ ਆ ਨਾ ਤੇ ਕਿ ਜਿੱਥੇ ਉਹ ਜੀ ਸਬਜੀ ਵਾਲੀ ਜਿਹੜੀ ਲੱਗਦੀ ਆ ਉਤੋਂ ਇੱਕ ਦੂਜੇ ਤੋਂ ਦੂਗੂ ਮੈਂ ਮੈਂ ਫਿਰ ਇੱਕ ਦੂਜੇ ਦਾ ਬਸ ਰੈਕੀ ਕਰਨ ਵਾਲੇ ਦੇ ਵਿੱਚ ਕੋਈ ਹੋਰ ਵੀ ਸਾਹਮਣੇ ਆਏ ਸੀ ਨਾ ਉਹਨਾਂ ਬਾਰੇ ਕੁਝ ਹੋ ਰਿਹਾ ਸਰਬ ਕੁਝ ਹੋ ਰਿਹਾ ਜੀ ਜਿਹੜਾ ਜਿਹਦਾ ਜੋ ਜੋ ਰੋਲ ਹੈ ਨਹੀਂ ਉਹਦੇ ਮੁਤਾਬਕ ਉਹਦੀ ਰੈਕਟ ਹੋਊਗੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜਿਹੜੇ ਪਿਛਲੇ ਕਤਲ ਹੋਏ ਉਹਨਾਂ ਵਿੱਚ ਕੀ ਕੀ ਸਾਹਮਣੇ ਜਿਹੜੇ ਇਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਉਹਨਾਂ ਤੇ ਜਿਹੜੇ ਜਿਹੜੇ ਕਤਲਾਂ ਦੇ ਵਿੱਚ ਜਿਹੜੇ ਜਿਹੜੇ ਅਕਿਊਜ਼ ਹੈ ਜੀ ਇੱਕ ਕਦਾ ਛੱਡ ਕੇ ਬਾਕੀ ਸਾਰਿਆਂ ਦੀ ਅਰੈਸਟ ਹੋਈ ਐ ਜਿਹੜੇ ਕੋਈ ਰਿੰਦੇ ਆ ਉਹ ਵੀ ਜਲਦੀ ਫੜੇ ਜਾਣਗੇ ਉਹਨਾਂ ਦਾ